ਜਦੋਂ ਨਿਆਣੇ ਤੇ ਜ਼ਿੰਮੇਵਾਰੀਆਂ ਦਾ ਬੋਝ ਪੈ ਜਾਂਦਾ ਨਾ, ਤੇ ਫਿਰ ਵਿਚਾਰਾ ਆਪਣੀ ਟੇਕ ਕੇਅਰ ਨਹੀਂ ਕਰ ਸਕਦਾ। ਫਿਰ ਆਪਣੇ ਉਹਨੂੰ ਘਰਦਿਆਂ ਦਾ ਵੀ ਦੇਖਣਾ ਹੁੰਦਾ ਆ ਤੇ ਕੰਮ ਵੀ, ਦੋ ਦੋ ਜੌਬਾਂ ਕਰਨੀਆਂ ਹੁੰਦੀਆਂ। ਇੱਥੇ ਦੀ ਸਟੋਰੀ ਸੁਣਾਉਣੀ ਹੈ ਮੈਂ, ਕੈਨੇਡਾ ਅਮਰੀਕਾ ਜਿਹੜੇ ਆਏ ਹੋ ਆ ਨਾ, ਉਹਨਾਂ ਦੀ ਸਟੋਰੀ ਸੁਣਾਉਣੀ ਹੈ। ਹੁਣ ਮੈਨੂੰ ਕਾਲ ਆ ਕੇ ਹਟੀ ਆ ਕੁੜੀ ਦੀ, ਪ੍ਰੋਗਰਾਮ ਉਹਨੇ ਲੈਣਾ ਸੀ, ਆਸਟ੍ਰੇਲੀਆ ਦੀ ਕੁੜੀ ਹੈਗੀ ਆ, ਤੇ ਕਹਿੰਦੀ ਕਾਫੀ ਦੇਰ ਤੋਂ ਤੁਹਾਨੂੰ ਵਾਚ ਕਰਦੀ ਆ ਤੇ ਹੁਣ ਤੁਸੀਂ ਕਹਿੰਦੇ ਪਏ ਆ ਕਿ ਸੇਲ ਲੱਗੀ ਹੋਈ ਆ, ਤੇ ਮੈਂ ਕਿਹਾ ਹਾਂਜੀ, ਸਿਰਫ ਢਾਈ ਸੌ ਡਾਲਰ ਤੁਸੀਂ ਅ, ਖਰਚਣਾ ਹੈਗਾ ਤੇ ਤੁਹਾਨੂੰ ਟ੍ਰਿਮ ਜਿਹੜਾ ਫ੍ਰੀ ਦੇ ਵਿੱਚ ਆ ਜਾਂਦਾ। ਟ੍ਰਿਮ ਦਾ ਪ੍ਰਾਈਸ ਪਤਾ ਕਿੰਨਾ? ਇੱਕ ਸੌ ਸੱਤਰ ਡਾਲਰ। ਹਾਂਜੀ, ਉਹ ਤੁਹਾਨੂੰ ਬਿਲਕੁਲ ਫ੍ਰੀ ਦੇ ਵਿੱਚ ਮਿਲਣਾ। ਹੁਣ ਕੁੜੀ ਨੇ ਪ੍ਰੋਗਰਾਮ ਜੁਆਇਨ ਕਰਨਾ ਹੈਗਾ ਤੇ ਆਪਣਾ weight ਘਟਾਉਣਾ ਹੈਗਾ। ਜਦੋਂ ਆਈ ਸੀ ਉਦੋਂ ਹੈਗੀ ਸੀ ਚੁਰੰਜਾ ਦੀ ਤੇ ਹੁਣ ਇਹਦਾ weight ਹੋ ਗਿਆ ਅਠੱਤਰ। ਦੇਖ ਲਓ, ਜ਼ਿੰਮੇਵਾਰੀਆਂ, ਦੋ ਦੋ ਜੌਬਾਂ, ਭੱਜ ਨੱਠ, ਖਾਣਾ ਪੀਣਾ ਹੁੰਦਾ ਨਹੀਂ ਵਿਚਾਰੇ, ਉਮਰ ਹਲੇ ਕੁਛ ਹੈ ਨਹੀਂ ਗੀ। ਸੋ ਜੇ ਤੁਹਾਡਾ ਵੀ ਇਹ ਕੋਈ ਹੈਗਾ ਨਾ ਕੰਸਰਨ ਤੇ ਤੁਸੀਂ ਰਹਿੰਦੇ ਹੋ ਆਸਟ੍ਰੇਲੀਆ, ਨਿਊਜ਼ੀਲੈਂਡ, ਕੰਟੈਕਟ ਕਰ।